ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦੀ ਕਿਰਪਾ ਮਿਹਰ ਨਾਲ, ਉਹਨਾਂ ਦੀ ਆਗਿਆ ਦੇ ਨਾਲ ਆਪਣਾ ਤੀਸਰਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹਾਂਗੀ। ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਮੰਤਰ ਜਾਪ ਕਰਾਂਗੀ ਗੁਰੂ ਜੀ ਦਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਨੂੰ ਇਹ ਮੈਂ ਆਪਣਾ ਸ਼ੁਕਰਾਨਾ ਕਰਨਾ ਇਸ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਸਕਿਨ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀਗੀ, ਅਚਾਨਕ ਹੀ ਹੋਈ ਇਹ ਪ੍ਰੋਬਲਮ। ਮਤਲਬ ਕਿ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਮੌਕੇ ਹੁੰਦੇ ਨੇ, ਉਸ ਤਰ੍ਹਾਂ ਦੇ ਮੌਕੇ ਮੇਰੇ ਹੋ ਗਏ ਸੀਗੇ। ਮੈਂ ਬੜੀ ਹੈਰਾਨ ਪਰੇਸ਼ਾਨ ਸੀਗੀ ਕਿ ਵੀ ਹਾਂਜੀ, ਇਹ ਕਿੱਦਾਂ ਹੋ ਗਏ। ਗੁਰੂ ਜੀ ਨੇ ਮੈਨੂੰ ਅਚ ਜਿੱਦਾਂ ਮੈਂ ਸੋਚ ਰਹੀ ਤੇ ਗੁਰੂ ਜੀ ਦਾ ਮੇਰੇ ਕੋਲ ਮੈਸੇਜ ਫਲੈਸ਼ ਹੋਇਆ ਕਿ ਮੈਂ ਤੈਨੂੰ ਸਕਿਨ ਦੀ ਪ੍ਰੋਬਲਮ ਜੋ ਤੇਰੀ ਹੈਗੀ ਹੈ, ਉਹ ਮੈਂ ਤੇਰਾ ਕਸ਼ਟ ਵੀ ਉਸ ਤੋਂ ਮੈਂ ਤੈਨੂੰ ਯਾਨੀ ਕਿ ਬਲੈਸ ਕਰ ਦਿੱਤਾ ਹੈਗਾ, ਉਹ ਤੇਰੀ ਸਕਿਨ ਦੀ ਪ੍ਰੋਬਲਮ ਹੁਣ ਦੂਰ ਹੋ ਜਾਏਗੀ। ਤੇ ਤੁਸੀਂ ਯਕੀਨ ਨਹੀਂ ਕਰਨਾ ਸੰਗਤ ਜੀ, ਮੈਨੂੰ ਖੁਦ ਨੂੰ ਹੀ ਨਹੀਂ ਪਤਾ ਕਿ ਮੇਰੀ ਸਕਿਨ ਦੀ ਪ੍ਰੋਬਲਮ ਕਿੱਦਾਂ ਠੀਕ ਹੋ ਗਈ। ਮੈਂ ਥੋੜ੍ਹੇ ਦਿਨਾਂ ਬਾਅਦ ਮੈਨੂੰ ਯਾਦ ਆਇਆ ਕਿ ਮੇਰੇ ਮੌਕੇ ਸੀਗੇ, ਉਹ ਹੁਣ ਹੈ ਹੀ ਨਹੀਂ ਹੈਗੇ। ਸ਼ੁਕਰਾਨਾ ਗੁਰੂ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ। ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਕਿਸ ਤਰ੍ਹਾਂ ਠੀਕ ਕਰ ਦਿੰਦੇ ਹੈਗੇ ਹੋ, ਬੜੇ ਬੜੇ ਪ੍ਰੋਬਲਮਸ ਨੂੰ ਛੋਟੇ ਜਿਹੇ ਵਿੱਚ ਠੀਕ ਕਰ ਦਿੰਦੇ ਹੋ। ਤੁਹਾਡਾ ਲੱਖ ਲੱਖ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।